ਤੁਸੀਂ ਦੇਖ ਰਹੇ ਹੋ Daily Health. ਅੱਜ ਆਪਾਂ ਗੱਲ ਕਰਾਂਗੇ ਮੈਂਟਲ ਹੈਲਥ ਅਵੇਅਰਨੈਸ ਦੇ ਬਾਰੇ। ਸਾਡਾ ਦਿਮਾਗ ਸਾਡਾ ਸਭ ਤੋਂ ਵੱਡਾ ਸਾਥੀ ਹੈ। ਜਿਵੇਂ ਸਰੀਰਕ ਸਿਹਤ ਦਾ ਧਿਆਨ ਰੱਖਣਾ ਹੁੰਦਾ ਹੈ, ਉਸੇ ਤਰ੍ਹਾਂ ਮਾਨਸਿਕ ਸਿਹਤ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੈ। ਅਜਿਹੀ ਦੁਨੀਆ ਦੇ ਵਿੱਚ ਜਿੱਥੇ ਹਰੇਕ ਜ਼ਿੰਦਗੀ ਤੇਜ਼ੀ ਦੇ ਨਾਲ ਭੱਜ ਰਹੀ ਹੈ, ਸਾਡੇ ਮਨ ਨੂੰ ਸਾਂਭਣਾ ਬਹੁਤ ਜ਼ਰੂਰੀ ਹੋ ਚੁੱਕਾ ਹੈ। ਪਰ ਅਫਸੋਸ ਦੀ ਗੱਲ ਹੈ ਕਿ ਅਸੀਂ ਅਕਸਰ ਹੀ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲੈਂਦੇ ਹਾਂ। ਅੱਜ ਆਓ ਇਸ ਮੁੱਦੇ ਤੇ ਗੱਲ ਕਰੀਏ ਕਿ ਕਿਵੇਂ ਅਸੀਂ ਮਾਨਸਿਕ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹਾਂ। ਆਖਿਰਕਾਰ ਮਾਨਸਿਕ ਸਿਹਤ ਹੁੰਦਾ ਕੀ ਹੈ? ਮਾਨਸਿਕ ਸਿਹਤ ਸਿਰਫ ਡਿਪ੍ਰੈਸ਼ਨ, ਟੈਨਸ਼ਨ ਜਾਂ ਐਂਜ਼ਾਇਟੀ ਦੇ ਨਾਮਾਂ ਨਾਲ ਨਹੀਂ ਜੁੜੀ ਹੋਈ। ਮਾਨਸਿਕ ਸਿਹਤ ਸਾਡੀ ਸੋਚ, ਅਹਿਸਾਸ ਅਤੇ ਸਾਡੇ ਰਵੱਈਏ ਦੇ ਨਾਲ ਵੀ ਜੁੜਿਆ ਹੋਇਆ ਹੈ। ਇਹ ਸਾਡੀ ਦਿਨਚਰਿਆ ਦੀਆਂ ਕਾਰਵਾਈਆਂ, ਰਿਸ਼ਤਿਆਂ ਤੇ ਕੰਮ ਤੇ ਵੀ ਅਸਰ ਪਾਉਂਦੀਆਂ ਨੇ। ਜਿਵੇਂ ਸਰੀਰ ਨੂੰ ਸਿਹਤਮੰਦ ਰੱਖਣ ਲਈ ਵਰਕਆਊਟ, ਸਹੀ ਖਾਣ ਪੀਣ ਅਤੇ ਆਰਾਮ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਸਾਡੇ ਮਨ ਨੂੰ ਵੀ ਸਹੀ ਧਿਆਨ ਦੀ ਲੋੜ ਹੈ। ਕਈ ਵਾਰ ਸਾਡੇ ਨਾਲ ਕੁਝ ਅਜਿਹਾ ਹੁੰਦਾ ਹੈ ਜਿਸ ਨੂੰ ਅਸੀਂ ਸਮਝ ਨਹੀਂ ਪਾਉਂਦੇ, ਜਿਵੇਂ ਕਿ ਸਧਾਰਨ ਥਕਾਵਟ, ਚਿੜਚਿੜਾਹਟ, ਕਮਜ਼ੋਰੀ, ਧਿਆਨ ਦੀ ਘਾਟ, ਸੌਣ ਦੇ ਸਮੇਂ ਦੀ ਕਮੀ ਜਾਂ ਕੰਮ ਤੇ ਦਿਲ ਨਾ ਲੱਗਣਾ। ਇਹ ਸਾਰੇ ਮਾਨਸਿਕ ਸਿਹਤ ਦੇ ਇਸ਼ਾਰੇ ਹੋ ਸਕਦੇ ਨੇ। ਜੇਕਰ ਤੁਸੀਂ ਅਕਸਰ ਆਪਣੀ ਜ਼ਿੰਦਗੀ ਵਿੱਚ ਦਬਾਅ ਮਹਿਸੂਸ ਕਰਦੇ ਹੋ ਜਾਂ ਤੁਹਾਡਾ ਮੂਡ ਜ਼ਿਆਦਾਤਰ ਬਦਲਦਾ ਰਹਿੰਦਾ ਹੈ, ਤਾਂ ਇਹ ਸਮਾਂ ਹੈ ਆਪਣੇ ਮਨ ਤੇ ਧਿਆਨ ਦੇਣ ਦਾ। ਜੇ ਤੁਹਾਡਾ ਮਨ ਪਰੇਸ਼ਾਨ ਹੈ ਤਾਂ ਤੁਹਾਨੂੰ ਆਪਣੀਆਂ ਸਮੱਸਿਆਵਾਂ ਤੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ। ਆਪਣੀਆਂ ਭਾਵਨਾਵਾਂ ਨੂੰ ਦਬਾਉਣਾ ਮਾਨਸਿਕ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ। ਆਪਣੇ ਦੋਸਤਾਂ ਜਾਂ ਪਰਿਵਾਰ ਦੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰੋ। ਸਭ ਤੋਂ ਵੱਡੀ ਗੱਲ, ਸਰੀਰਕ ਤੰਦਰੁਸਤੀ ਮਾਨਸਿਕ ਤੰਦਰੁਸਤੀ ਨਾਲ ਜੁੜੀ ਹੋਈ ਹੈ। ਰੋਜ਼ਾਨਾ ਵਰਕਆਊਟ, ਸਿਹਤਮੰਦ ਖਾਣਾ ਅਤੇ ਪੂਰਾ ਆਰਾਮ ਕਰਨ ਦੇ ਨਾਲ ਸਾਡਾ ਮਨ ਵੀ ਤੰਦਰੁਸਤ ਰਹਿੰਦਾ ਹੈ। ਸਾਡੇ ਮਗਜ਼ ਨੂੰ ਵੀ ਸਹੀ ਖੁਰਾਕ ਦੀ ਲੋੜ ਹੁੰਦੀ ਹੈ, ਜਿਵੇਂ ਸਰੀਰ ਨੂੰ ਹੁੰਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਮਾਨਸਿਕ ਸਿਹਤ ਵੱਧ ਜਿਹੜੀ ਆ ਖਰਾਬ ਹੋ ਚੁੱਕੀ ਹੈ, ਤਾਂ ਕਿਸੇ ਦੀ ਸਲਾਹ ਲੈਣ ਤੋਂ ਘਬਰਾਉਣਾ ਨਹੀਂ ਚਾਹੀਦਾ। ਕਈ ਵਾਰ ਸਾਡੀ ਸਮੱਸਿਆ ਸਿਰਫ ਗੱਲ ਕਰਨ ਨਾਲ ਹੀ ਹੱਲ ਹੋ ਸਕਦੀ ਹੈ। ਕਿਸੇ ਦੀ ਸਲਾਹ ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰ ਸਕਦੀ ਹੈ ਕਿ ਤੁਸੀਂ ਕਿਵੇਂ ਸਵਾਲਾਂ ਦਾ ਹੱਲ ਕਰ ਸਕਦੇ ਹੋ। ਸਮਾਜ ਦੇ ਪਾਣੇ ਵਿੱਚ ਫਸਣ ਦੀ ਬਜਾਏ ਆਪਣੀ ਮਾਨਸਿਕ ਸਿਹਤ ਨੂੰ ਪਹਿਲ ਦਿਓ। ਇਹ ਕੋਈ ਸ਼ਰਮ ਦੀ ਗੱਲ ਨਹੀਂ, ਇਹ ਸਾਡੀ ਜ਼ਿੰਮੇਵਾਰੀ ਹੈ। ਮਾਨਸਿਕ ਸਿਹਤ ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਮਨ ਦੀ ਸਾਂਭ ਰੱਖਣ ਦੇ ਲਈ ਟਾਈਮ ਕੱਢੀਏ। ਜਿਵੇਂ ਸਾਡਾ ਦਿਮਾਗ ਸਾਡੇ ਲਈ ਕੰਮ ਕਰਦਾ ਹੈ, ਉਸੇ ਤਰ੍ਹਾਂ ਸਾਨੂੰ ਵੀ ਉਸ ਦਾ ਧਿਆਨ ਰੱਖਣਾ ਚਾਹੀਦਾ ਹੈ। ਅੱਜ ਹੀ ਇੱਕ ਛੋਟਾ ਕਦਮ ਚੁੱਕੋ ਅਤੇ ਆਪਣੀ ਮਾਨਸਿਕ ਸਿਹਤ ਨੂੰ ਤੰਦਰੁਸਤ ਬਣਾਉਣ ਲਈ ਕਮਰ ਕੱਸੋ। ਇਸ ਤਰ੍ਹਾਂ ਦੇ ਹੋਰ health tips ਲਈ ਬਣੇ ਰਹੋ Daily Health ਦੇ ਨਾਲ।